ਏ ਜੀ ਸਾਡੇ ਕੋ ਮਤਲਬ ਇਥੇ ਵਾਰਡ ਦੇ ਬਾਥਰੂਮ ਵਿੱਚ ਇੱਕ ਬੰਦਾ ਜਿਹੜਾ ਉਹ ਮਤਲਬ ਮਰੀ ਹੋਈ ਹਾਲ ਦੇ ਵਿੱਚ ਸਾਨੂੰ ਲੱਭਾ ਤੇ ਉਹ ਅਸੀਂ ਇਥੇ ਜਦੋਂ ਲੈ ਕੇ ਆਏ ਆ ਤੇ ਉਹ ਵੇਖਿਆ ਸੀ ਉਹ ਡਿਕਲੇਰ ਮਤਲਬ ਡੈੱਡ ਸੀ ਉਹ ਦਾ ਹਾਂਜੀ ਕੀ ਉਹਦੀ ਪਛਾਣ ਹੈ ਪਛਾਣ ਦੀ ਪਛਾਣ ਨਹੀਂ ਹੋਈ ਕੋਈ ਨਾ ਉਹਦੇ ਕੋਈ ਮਤਲਬ ਡਾਕੂਮੈਂਟ ਵਗੈਰਾ ਵੀ ਹੈਗਾ ਉਹਦੇ ਕੋ ਤੇ ਉਹਦੀ ਪਛਾਣ ਨਹੀਂ ਆ ਜੀ ਉਹ ਅਨਨੋਨ ਪੇਸ਼ੀ ਵੀ ਲੱਗਦਾ ਕੀ ਹੋਇਆ ਹੋ ਸਕਦਾ ਪਤਾ ਨਹੀਂ ਜੀ ਉਹ ਬਾਥਰੂਮ ਜੀ ਲੱਭਾ ਇਹ ਏਦਾਂ ਪਤਾ ਨਹੀਂ ਕੀ ਹੋ ਹੋ ਸਕਦਾ ਨਾ ਕੋਈ ਪੇਸ਼ੈਂਟ ਦੇ ਨਾਲ ਆ ਉਹ ਮਤਲਬ ਉਹਦੀ ਪਛਾਣ ਵੀ ਨਹੀਂ ਹੋਈ ਦੱਸਿਆ ਜਾ ਰਿਹਾ ਕੋਈ ਬਲੱਡ ਪਰ ਸਰੀੰਜਾ ਤੇ ਇਜੈਕਸ਼ਨ ਲਾਇਆਗਾ ਜੀ ਹਾਂਜੀ ਸਰੀੰਜੇ ਦਾ ਕੋਈ ਕਵਰ ਜਿਹਾ ਲੱਭਾ ਸੀ ਉਹਦੇ ਲੱਗ ਬਾਥਰੂਮ ਜਿਹੜਾ ਖੜਿਆ ਲੱਗਦਾ ਕੋਈ ਹੋਰ ਹੋ ਸਕਦਾ ਕਹਿ ਨਹੀਂ ਸਕਦੇ ਜੀ ਕੋਈ ਮਸ਼ੀਨ ਨਾਲ ਨਹੀਂ ਉਹ ਬਰੌਡ ਡੈਟ ਸੀ ਤੁਹਾਡਾ ਜੇ ਇਸ ਵਾਰ ਜਦੋਂ ਬੰਦਾ ਲੱਭ ਆਖੜਿਆ ਦਾ ਪਿਆ ਦਾ ਸੂਨਮ ਹੰਤੀ ਕੀਤਾ ਗਿਆ ਉਹਦੀ ਮੋਰਚਰੀ ਵਿੱਚ ਅਸੀਂ ਜੀ ਡੈੱਡ ਬੋਡੀ ਦਿਖਾਤੀ ਆ ਉਹ ਪੋਸਟਮਾਰਟਮ ਤੋਂ ਬਾਅਦ ਹੀ ਕਹਿ ਸਕਦੇ ਆ ਕਿ ਉਹਦਾ ਰੀਜ਼ਨ ਹੋ ਗਿਆ ਕਿੰਨੀਆ ਸੰਗਤ ਰਿਕਵਰ ਮਿਲਿਆ ਦੇ ਲੱਗੋ ਮੈਂ ਇੱਕ ਸਰਿੰਜ ਦਾ ਕਵਰ ਹੀ ਲੱਭਾ ਜੀ ਉਹਨੇ ਲੱਗੋ ਹਾਂਜੀ ਰੈਪ ਜਿਹੜਾ ਹੁੰਦਾ ਵਾ ਹਾਂਜੀ ਉਹ ਹੀ ਲੱਗੋ ਕੋਈ ਮੀਡਲ ਜਾਂ ਚਸਕੋ ਨਹੀਂ ਹੋਰ ਨਹੀਂ ਹੋਈ ਤੇ ਹੋਰ ਕੀ ਮਿਲਿਆ ਉਹ ਕੋਰੇਕ ਮੋਟਰਸਾਈਕਲ ਵੀ ਕੀ ਲੱਭੀ ਉਹਨੂੰ ਚਾਬੀ ਲੱਭੀ ਇੱਕ ਮੋਬਾਈਲ ਫੋਨ ਲੱਭਾ ਵਾ ਜਿਹੜਾ ਕਿ ਮਤਲਬ ਔਨ ਨਹੀਂ ਹੋ ਰਿਹਾ ਤੇ ਉਹ ਕਹ ਰਿਹਾ ਵੀ ਇਹ ਲੱਭਦਾ ਕਿ ਉਹ ਉਸ ਦੇ ਨਾਲ ਆਇਆ ਸੀ ਉਹਦੇ ਹਾਲਾਤ ਐਕਚੁਅਲੀ ਅਸੀਂ ਵਾਰਡ ਵਿੱਚ ਜਾ ਕੇ ਇਹੀ ਇਨਕੁਆਇਰੀ ਕੀਤੀ ਆ ਨਾ ਕਿ ਉਹ ਪੇਸ਼ੈਂਟ ਸੀ ਕੋਈ ਐਂਡ ਨਾ ਉਹ ਕਿਸੇ ਪੇਸ਼ੈਂਟ ਦੇ ਨਾਲ ਐਜ਼ ਅ ਟੈਂਡੈਂਟ ਆਇਆ ਸੀ ਦੀ ਗੱਲ ਕੋਈ ਨਹੀਂ ਕਿ ਜੈਕਰ ਐਜੈਂਟਸ ਬਾਤ ਹੋਣਗੇ